ਸਮਾਂ ਸਦਾ ਜਦੋਂ
ਮਾਤਾ ਕੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਜਿਹੜੀ ਭਗਵੰਤ ਮਾਨ ਨੇ
ਕੋਈ ਨਹੀਂ, ਉਹ ਕਿੰਨੇ ਲਾਈ ਜੀ ਭਗਵੰਤ ਮਾਨ ਨੇ?
ਬਹਿਸ ਕਰਨ ਦੀ ਲੋੜ ਨਹੀਂ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਹੈ, ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਛ।
ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੇਰਾ ਕੰਮ ਹੀ ਨਹੀਂ ਪਹਿਲਾਂ ਇਦਾਂ ਗੱਲ ਕਰਨ ਦਾ।
ਕਿਹੜੀ ਗੱਲ ਕਰਨ?
ਤੂੰ ਤਾਂ ਇੱਥੇ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ।
ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ? ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਆ ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਹੋਰ ਚਲੋ ਪਿੱਛੇ ਕਰੋ ਯਾਰ।
ਸਮਾਂ ਸਦਾ ਜਦੋਂ
ਮਾਤਾ ਕੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਜਿਹੜੀ ਭਗਵੰਤ ਮਾਨ ਨੇ
ਕੋਈ ਨਹੀਂ, ਉਹ ਕਿੰਨੇ ਲਾਈ ਜੀ ਭਗਵੰਤ ਮਾਨ ਨੇ?
ਬਹਿਸ ਕਰਨ ਦੀ ਲੋੜ ਨਹੀਂ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਹੈ, ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਛ।
ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੇਰਾ ਕੰਮ ਹੀ ਨਹੀਂ ਪਹਿਲਾਂ ਇਦਾਂ ਗੱਲ ਕਰਨ ਦਾ।
ਕਿਹੜੀ ਗੱਲ ਕਰਨ?
ਤੂੰ ਤਾਂ ਇੱਥੇ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ।
ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ? ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਆ ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਹੋਰ ਚਲੋ ਪਿੱਛੇ ਕਰੋ ਯਾਰ।
ਚਲੋ।
ਯਾਰ।